ਇਹ ਦੇਖੋ, ਇਹ ਦੇਖੋ, ਸਾਰੇ ਕੈਮਰੇ ਲੱਗੇ ਨੇ ਕਿਉਂਕਿ ਸਿਰਸਾ ਸਾਹਿਬ ਆਏ ਨੇ। ਉਦਾਂ ਸੰਗਤ ਨੂੰ ਕੋਈ ਫੋਟੋਗ੍ਰਾਫੀ ਅਲਾਉਡ ਨਹੀਂ ਹੈ, ਕੋਈ ਕੁਝ ਅਲਾਉਡ ਨਹੀਂ ਹੈ। ਇਹ ਦੇਖੋ ਕੈਮਰਾ ਟੀਮ, ਚਾਰ ਚਾਰ ਕੈਮਰੇ ਲਗਾਉਣ ਦਾ, ਸਟਾਪ ਫੋਟੋਗ੍ਰਾਫੀ, ਸਟਾਪ ਵੀਡੀਓਗ੍ਰਾਫੀ ਹੈ। ਜਦ ਆਏਗਾ ਕੋਈ ਲੀਡਰ, ਸਾਰੀ ਫੋਟੋਗ੍ਰਾਫੀ ਅਲਾਉਡ ਹੈ, ਸਾਰੀ ਗੁਰੂ ਗੁਰੂ ਮਰਿਆਦਾ ਸਾਰੀ ਝੋਲੀਆਂ 'ਚ ਪਾ ਲਈ ਉਸ ਟਾਈਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੀਡੀਓ ਸ਼੍ਰੀ ਦਰਬਾਰ ਸਾਹਿਬ ਦਾ ਹੈ, ਜਿੱਥੇ ਇੱਕ ਲੀਡਰ ਪਹੁੰਚਿਆ ਸੀ ਤੇ ਉਸ ਦੇ ਪਿੱਛੇ ਕਾਫੀ ਵੱਡੀ ਗਿਣਤੀ ਦੇ ਵਿੱਚ ਕੈਮਰਾਮੈਨ ਵੀ ਘੁੰਮ ਰਹੇ ਸਨ। ਇੱਕ ਗੁਰਸਿੱਖ ਵੀਰ ਨੇ ਇਹ ਵੀਡੀਓ ਬਣਾਈ ਹੈ, ਜਿਸ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਸ ਦਾ ਕਹਿਣਾ ਸੀ ਕਿ ਆਮ ਸ਼ਰਧਾਲੂਆਂ ਨੂੰ ਤੁਸੀਂ ਇੱਥੇ ਫੋਟੋ ਨਹੀਂ ਖਿੱਚਣ ਦਿੰਦੇ ਤੇ ਜਦੋਂ ਕੋਈ ਲੀਡਰ ਆਉਂਦਾ ਹੈ ਤੇ ਉਦੋਂ ਉਸ ਦੇ ਮਗਰ ਇੰਨੇ ਕੈਮਰਾਮੈਨ ਹੁੰਦੇ ਨੇ ਤੇ ਤੁਸੀਂ ਉਹਨਾਂ ਨੂੰ ਜਰਾ ਵੀ ਨਹੀਂ ਰੋਕਦੇ। ਉਸ ਗੁਰਸਿੱਖ ਵੀਰ ਨੇ ਥਾਂ ਥਾਂ ਲੱਗੇ ਬੋਰਡਾਂ ਨੂੰ ਵੀ ਦਿਖਾਇਆ ਕਿ ਸਟਾਪ ਫੋਟੋਗ੍ਰਾਫੀ, ਸਟਾਪ ਵੀਡੀਓਗ੍ਰਾਫੀ, ਤੁਸੀਂ ਬੋਰਡ ਲਾਏ ਹੋਏ ਨੇ, ਪਰ ਇਹਨਾਂ ਦਾ ਕੀ ਫਾਇਦਾ ਜਦੋਂ ਕੋਈ ਲੀਡਰ ਆਉਂਦਾ ਹੈ ਤਾਂ ਉਸ ਦੇ ਮਗਰ ਕਿੰਨੇ ਵੱਡੀ ਗਿਣਤੀ ਦੇ ਵਿੱਚ ਕੈਮਰਾਮੈਨ ਘੁੰਮਦੇ ਹਨ। ਤਾਂ ਦੋਸਤੋ, ਤੁਸੀਂ ਵੀ ਦੇਖੋ ਇਹ ਵੀਡੀਓ, ਤੁਹਾਡਾ ਇਸ ਵੀਡੀਓ ਤੇ ਕੀ ਵਿਚਾਰ ਹੈ ਕਮੈਂਟ ਕਰਕੇ ਜਰੂਰ ਦੱਸਿਓ ਜੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਇਹ ਦੇਖੋ, ਇਹ ਦੇਖੋ, ਸਾਰੇ ਕੈਮਰੇ ਲੱਗੇ ਨੇ ਕਿਉਂਕਿ ਸਿਰਸਾ ਸਾਹਿਬ ਆਏ ਨੇ। ਉਦਾਂ ਸੰਗਤ ਨੂੰ ਕੋਈ ਫੋਟੋਗ੍ਰਾਫੀ ਅਲਾਉਡ ਨਹੀਂ ਹੈ, ਕੋਈ ਕੁਝ ਅਲਾਉਡ ਨਹੀਂ ਹੈ। ਇਹ ਦੇਖੋ ਕੈਮਰਾ ਟੀਮ, ਚਾਰ ਚਾਰ ਕੈਮਰੇ, ਪੰਜ ਪੰਜ ਕੈਮਰੇ, ਇਹ ਸਾਰੇ ਕੈਮਰੇ ਲੈ ਕੇ ਬੈਠੇ ਨੇ। ਇਹ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ, ਕੈਮਰੇ ਦੀ ਡਾਇਰੈਕਸ਼ਨ ਵੀ ਵਧੀਆ ਜੀ। ਇਹ ਦੇਖੋ, ਸਭ ਤੋਂ ਪਹਿਲੇ ਨਾ ਮੈਂ ਜਾ ਕੇ ਜਿਹੜਾ ਗੇਟ ਤੇ ਐਂਟਰੀ ਤੇ ਸੇਵਾਦਾਰ ਖੜਾ ਹੁੰਦਾ ਨਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਫੋਟੋਗ੍ਰਾਫੀ ਅਲਾਉਡ ਹੈ? ਕਹਿੰਦਾ ਨਹੀਂ ਅਲਾਉਡ ਹੈ। ਤੇ ਮੈਂ ਕਿਹਾ ਸਿਰਸੇ ਲਈ ਚਾਰ ਚਾਰ ਕੈਮਰੇ, ਪੰਜ ਪੰਜ ਕੈਮਰੇ ਉਹਦੇ ਅੱਗੇ ਪਿੱਛੇ ਘੁੰਮਦੇ, ਤੁਸੀਂ ਰੋਕੋਗੇ ਉਹਨੂੰ? ਕਹਿੰਦੇ ਅਸੀਂ ਤੇ ਮੁਲਾਜ਼ਮ ਹੈਗੇ, ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਮੈਂ ਕੀ ਕਰਾਂ, ਇਹ ਕੀ ਕਰਾਂ। ਮੈਂ ਕਿਹਾ ਸੰਗਤ ਤੇ ਤੁਹਾਡਾ ਜ਼ੋਰ ਚੱਲਦਾ ਹੈ, ਹੈਂ, ਪਰ ਲੀਡਰ ਆ ਗਿਆ ਤੇ ਤੁਸੀਂ ਬਸ ਸਾਰੇ ਚੁੱਪ ਕਰਕੇ ਬਹਿ ਗਏ। ਠੀਕ ਹੈ ਬਈ। ਮੈਂ ਈਵਨ ਕਿ ਤਾਬੇ ਤੱਕ ਗਿਆ, ਤਾਬੇ ਤੇ ਜਿਹੜੇ ਬੈਠੇ ਹੁੰਦੇ ਨਾ ਪਿੱਛੇ, ਮੈਂ ਉਹਨਾਂ ਤੋਂ ਵੀ ਪੁੱਛਿਆ, ਮੈਂ ਕਿਹਾ ਫੋਟੋਗ੍ਰਾਫੀ ਤੁਸੀਂ ਕਿਸ ਤਰ੍ਹਾਂ ਅਲਾਉਡ ਕਰ ਰਹੇ ਹੋ? ਕਹਿੰਦੇ ਅਸੀਂ ਤੇ ਮੁਲਾਜ਼ਮ ਹੈਗੇ, ਤੁਸੀਂ ਮੈਨੇਜਰ ਨਾਲ ਗੱਲ ਕਰ ਲਓ ਜਾ ਕੇ, ਤੁਸੀਂ ਮੈਨੇਜਮੈਂਟ ਨਾਲ ਗੱਲ ਕਰ ਲਓ, ਅਸੀਂ ਤੇ ਤੁਹਾਡੇ ਵਰਗੇ ਹੀ ਹੈਗੇ ਆ, ਇਹ ਹੋ ਗਿਆ, ਉਹ ਹੋ ਗਿਆ। ਮੈਂ ਕਿਹਾ ਠੀਕ ਹੈ ਬਾਈ। ਮੇਰੇ ਨਾਲ ਬਹਿਸਣ ਲੱਗੇ ਸੀ, ਪਰ ਮੈਂ ਚੁੱਪ ਹੋ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਚੁੱਪ ਕਰਕੇ ਅਸੀਂ ਸੰਗਤ ਦਾ ਸਾਥ ਹੈ। ਕੀ ਮਤਲਬ ਹੈ ਲਗਾਉਣ ਦਾ, ਸਟਾਪ ਫੋਟੋਗ੍ਰਾਫੀ, ਸਟਾਪ ਵੀਡੀਓਗ੍ਰਾਫੀ ਹੈ? ਜਦ ਆਏਗਾ ਕੋਈ ਲੀਡਰ, ਸਾਰੀ ਫੋਟੋਗ੍ਰਾਫੀ ਅਲਾਉਡ ਹੈ, ਸਾਰੀ ਗੁਰੂ ਗੁਰੂ ਮਰਿਆਦਾ ਸਾਰੀ ਝੋਲੀਆਂ 'ਚ ਪਾ ਲਈ ਉਸ ਟਾਈਮ। ਸਾਹਮਣੇ ਖੜਾ ਸੀ ਰਣਜੀਤ ਸਿੰਘ ਵੀ, ਹੈੱਡ ਗ੍ਰੰਥੀ ਹੈਗਾ। ਇਹਦਾ ਫੋਨ ਆਇਆ ਸੀ ਸਾਨੂੰ, ਧਮਕੀ ਭਰਿਆ ਫੋਨ ਆਇਆ ਸੀ ਸਾਨੂੰ ਕਿ ਵੀਡੀਓ ਡਿਲੀਟ ਕਰੋ, ਇਹ ਕਰੋ, ਉਹ ਕਰੋ, ਤੁਸੀਂ ਜਾਣਦੇ ਨਹੀਂ ਹੋ ਮੈਨੂੰ, ਇਹ ਗਾਣਾ ਉਹ ਗਾਣਾ ਹੈ। ਇੰਨੀ ਧਮਕੀਆਂ ਭਰੀ ਇਹਦੀ ਵੀਡੀਓਜ਼। ਇਹਦੀ ਰਣਜੀਤ ਸਿੰਘ ਦੀ ਸਾਨੂੰ ਧਮਕੀ ਭਰੀ ਕਾਲ ਆਈ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਮੈਂ ਕੌਣ ਹੈਗਾ, ਵੀਡੀਓ ਡਿਲੀਟ ਕਰ ਦੋ, ਨਹੀਂ ਤੇ ਗੁੰਡਾਗਰਦੀ ਤੇ ਆਏਗਾ। ਤੇ ਹੁਣ ਫੋਟੋਗ੍ਰਾਫੀ ਕੌਣ ਕਰ ਰਿਹਾ?